ਨਮਸਕਾਰ, ਮੈਂ ਡਾਕਟਰ ਮੈਤਰੀ, ਸਿਵਲ ਹਸਪਤਾਲ ਬਟਾਲਾ ਚ ਸਾਈਕੈਟਰਿਸਟ ਹਾਂ। ਇਹ ਪੰਜਾਬ ਸਰਕਾਰ ਵੱਲੋਂ ਜਿਹੜੀ ਮੁਹਿੰਮ ਚੱਲਦੀ ਪਈ ਹੈ YudhNashianVirudh, ਉਹਦਾ ਕਾਫੀ ਵੱਡਾ ਪੋਜ਼ਿਟਿਵ ਇੰਪੈਕਟ ਆ ਰਿਹਾ ਹੈ। ਮਰੀਜ਼ ਕਾਫੀ ਦਾਖਲ ਹੋ ਰਹੇ ਨੇ ਤੇ ਟਾਈਮ ਟਾਈਮ 'ਚ ਦਵਾਈਆਂ ਵੀ ਲੈ ਰਹੇ ਨੇ, ਜਿਹੜੀ ਨਸ਼ਾ ਛੱਡਣ ਵਾਲੀ ਹੈ, ਜੀਭ ਦੇ ਨੀਚੇ ਰੱਖਣ ਵਾਲੀ ਉਹ ਗੋਲੀ ਵੀ ਤੇ ਇਨਫੈਕਟ ਦੂਜੀ ਗੋਲੀ ਵੀ। ਜਦੋਂ ਉਹਨਾਂ ਦੀ ਪ੍ਰੋਪਰ ਕਾਉਂਸਲਿੰਗ ਹੁੰਦੀ ਹੈ, ਮੋਟੀਵੇਸ਼ਨ ਹੁੰਦੇ ਨੇ, ਉਹਨਾਂ ਨੂੰ ਉਹ ਪਤਾ ਲੱਗਦਾ ਹੈ ਕਿ ਦਾਖਲ ਹੋਕਰ ਵੀ ਨਸ਼ਾ ਅਸੀਂ ਪੂਰੀ ਤਰ੍ਹਾਂ ਨਿਕਾਲ ਸਕਦੇ ਨੇ ਸਰੀਰ ਤੋਂ, ਤੇ ਉਹ ਫਿਰ ਸਾਡੇ ਕੋਲ ਦਾਖਲ ਵੀ ਹੁੰਦੇ ਨੇ ਆਪਣੇ ਪਰਿਵਾਰ ਨਾਲ। ਕੋਈ ਵੀ ਇੱਥੇ ਪੁਲਿਸ ਵਾਲੇ ਜਿੰਨੇ ਵੀ ਉਹ ਮਰੀਜ਼ ਲੈ ਕੇ ਆ ਰਹੇ ਨੇ, ਚੰਗੀ ਤਰ੍ਹਾਂ ਅਸੀਂ ਉਹਨੂੰ ਕਾਉਂਸਲ ਕਰਦੇ ਨੇ। ਜੇ ਮੈਂ ਇੱਥੇ ਨਹੀਂ ਵੀ ਹੁੰਦੀ ਹਾਂ ਤਾਂ ਮੇਰੇ ਸਟਾਫ ਪ੍ਰੋਪਰ ਉਹਨਾਂ ਨੂੰ ਗਾਈਡ ਕਰਦਾ ਹੈ, ਪ੍ਰੋਪਰ ਉਹਨਾਂ ਨੂੰ ਸਮਝਾਉਂਦਾ ਹੈ। ਤੇ ਇਸ ਤੋਂ ਇਲਾਵਾ ਮੈਂ ਇਹੀ ਕਹਿਣਾ ਚਾਹੂੰਗੀ ਕਿ ਤੁਸੀਂ ਨਸ਼ਾ ਆਪਣੀ ਮਰਜ਼ੀ ਦੇ ਨਾਲ ਛੱਡ ਸਕਦੇ ਹੋ, ਬਸ ਸਾਡੀ ਸਹਾਇਤਾ ਦੀ ਲੋੜ ਹੁੰਦੀ ਹੈ। ਤੇ ਜਿਨ੍ਹਾਂ ਨੂੰ ਵੀ ਲੱਗਦਾ ਹੈ ਕਿ ਉਹਨਾਂ ਨੂੰ ਨਸ਼ਾ ਮੁਕਤ ਹੋਣਾ ਹੈ ਤੇ ਸਾਡੀ ਮਦਦ ਲਈ ਜ਼ਰੂਰ ਸਾਡੇ ਕੋਲ ਆਉਣ, ਕਿਉਂਕਿ ਨਸ਼ੇ ਦੀ ਤੋੜ ਦਿਮਾਗ ਨੂੰ ਖੋਖਲਾ ਕਰ ਦਿੰਦੀ ਹੈ, ਉਹ ਮਰੀਜ਼ ਨੂੰ ਸਮਝ ਨਹੀਂ ਆਉਂਦਾ ਉਦੋਂ, ਤਾਂ ਇਸ ਕਰਕੇ ਉਹ ਜ਼ਿਆਦਾ ਵੀ ਦਵਾਈ ਲੈ ਲੈਂਦਾ ਹੈ ਤੇ ਕਦੇ ਉਹਨਾਂ ਦੇ ਸਰੀਰ ਨੂੰ ਵੀ ਕਮਜ਼ੋਰੀ ਹੁੰਦੀ ਹੈ ਤੇ ਉਹਨੂੰ ਦੌਰਾ ਵੀ ਪੈ ਜਾਂਦਾ ਹੈ। ਇਸ ਕਰਕੇ ਜਦੋਂ ਸਾਰੀ ਦਵਾਈ ਨਾਲ ਲੱਗੀ ਹੁੰਦੀ ਹੈ ਤੇ ਉਹ ਨਸ਼ਾ ਵੀ ਛੱਡ ਸਕਦੇ ਨੇ ਆਰਾਮ ਨਾਲ।